ਸਤਿ ਸ਼੍ਰੀ ਅਕਾਲ ਜੀ। ਨਿਮਰਤ, ਜਲਦੀ ਤਿਆਰ ਹੋ ਜਾ ਪੁੱਤ, ਮੁੰਡੇ ਵਾਲੇ ਆਉਂਦੇ ਹੀ ਹੋਣਗੇ, ਹਰਜਿੰਦਰ ਕੌਰ ਬੜੀ ਉਤਸੁਕਤਾ ਨਾਲ ਬੋਲੀ। ਉੱਥੇ ਹੀ ਮੌਜੂਦ ਹਰਜਿੰਦਰ ਕੌਰ ਦੇ ਪਤੀ ਕਰਨੈਲ ਸਿੰਘ ਬੋਲੇ, ਭਾਗਵਾਨੇ, ਇੱਕ ਪਾਸੇ ਤਾਂ ਤੂੰ ਨਿਮਰਤ ਨੂੰ ਸਵੇਰ ਦੀ ਕਹਿ ਰਹੀ ਆਂ ਕਿ ਚੰਗੀ ਤਰ੍ਹਾਂ ਤਿਆਰ ਹੋਣਾ ਆ, ਤੇ ਹੁਣ ਕਹਿ ਰਹੀ ਆਂ ਕਿ ਜਲਦੀ ਤਿਆਰ ਹੋ ਜਾ। ਕਿਤੇ ਐਵੇਂ ਨਾ ਹੋਵੇ ਕਿ ਮੁੰਡੇ ਵਾਲੇ ਉਹਨੂੰ ਪਸੰਦ ਨਾ ਕਰਨ, ਇੰਨਾ ਵਧੀਆ ਰਿਸ਼ਤਾ ਹੱਥੋਂ ਨਿਕਲ ਜਾਵੇਗਾ। ਨਿਮਰਤ ਕਮਰੇ ਚੋਂ ਬਾਹਰ ਆ ਕੇ ਬੋਲੀ, ਵੇਖੋ ਨਾ ਪਾਪਾ, ਮੰਮਾ ਤਾਂ ਹਮੇਸ਼ਾ ਮੇਰੇ ਪਿੱਛੇ ਹੱਥ ਧੋ ਕੇ ਪਈ ਰਹਿੰਦੀ ਆ। ਇਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਦੀ ਧੀ ਸੋਹਣੀ ਨਹੀਂ ਆ, ਤੇ ਵੈਸੇ ਵੀ ਮੈਨੂੰ ਪਹਿਲੀ ਵਾਰ ਕੋਈ ਵੇਖਣ ਆ ਰਿਹਾ ਤਾਂ ਡਰ ਤਾਂ ਮੈਨੂੰ ਵੀ ਲੱਗ ਰਿਹਾ ਆ। ਕਰਨੈਲ ਸਿੰਘ ਬੋਲੇ, ਮੇਰੀ ਧੀ ਬਹੁਤ ਸੋਹਣੀ ਆ, ਵੇਖੀ ਮੁੰਡੇ ਵਾਲਿਆਂ ਨੂੰ ਤੂੰ ਵੇਖਦੇ ਹੀ ਪਸੰਦ ਆ ਜਾਵੇਂਗੀ। ਹਰਜਿੰਦਰ ਕੌਰ ਬੋਲੀ, ਨਿਮਰਤ, ਤੂੰ ਇਹ ਗੁਲਾਬੀ ਰੰਗ ਦਾ ਸੂਟ ਕਿਉਂ ਪਾਇਆ ਹੋਇਆ ਆ? ਮੈਂ ਤੈਨੂੰ ਕਿੰਨੀ ਵਾਰ ਕਿਹਾ ਆ ਕਿ ਤੇਰੇ ਉੱਤੇ ਪੀਲਾ ਰੰਗ ਜ਼ਿਆਦਾ ਫੱਬਦਾ ਆ, ਜਾਓ ਜਾ ਕੇ ਪੀਲਾ ਸੂਟ ਪਾ ਕੇ ਆ। ਨਿਮਰਤ ਆਪਣੇ ਕਮਰੇ ਵਿੱਚ ਕੱਪੜੇ ਬਦਲਣ ਚਲੀ ਗਈ। ਕਰਨੈਲ ਸਿੰਘ ਬੋਲੇ, ਤੂੰ ਵੀ ਹੱਦ ਕਰਦੀ ਆਂ ਭਾਗਵਾਨੇ, ਨਿਮਰਤ ਨੂੰ ਜੋ ਚੰਗਾ ਲੱਗਦਾ ਉਹਨੂੰ ਪਹਿਨਣ ਦੇ, ਹਮੇਸ਼ਾ ਆਪਣੀ ਮਰਜ਼ੀ ਥੋਪਣਾ ਚੰਗੀ ਗੱਲ ਨਹੀਂ ਆ। ਹਰਜਿੰਦਰ ਕੌਰ ਬੋਲੀ, ਤੁਸੀਂ ਤਾਂ ਜਾਣਦੇ ਹੀ ਹੋ ਕਿ ਨਿਮਰਤ ਵਿੱਚ ਕੋਈ ਖਰਾਬੀ ਨਹੀਂ ਆ, ਬਸ ਥੋੜ੍ਹਾ ਜਿਹਾ ਰੰਗ ਹੋਰ ਸਾਫ਼ ਹੁੰਦਾ ਤਾਂ ਮੈਨੂੰ ਅੱਜ ਇਹ ਡਰ ਨਾ ਹੁੰਦਾ। ਨਾਲ ਨਾਲੇ ਤੁਹਾਨੂੰ ਵੀ ਤਾਂ ਯਾਦ ਹੋਵੇਗਾ, ਅਸੀਂ ਇਸ ਮੁੰਡੇ ਨੂੰ ਨਿਰਵੈਰ ਸਿੰਘ ਦੀ ਧੀ ਦੇ ਵਿਆਹ ਵਿੱਚ ਵੇਖਿਆ ਸੀ। ਗੋਰਾ ਚਿੱਟਾ, ਲੰਬੀ ਕੱਦ ਕਾਠੀ ਤੇ ਪੇਸ਼ੇ ਵਜੋਂ ਇੰਜੀਨੀਅਰ ਆ ਮੁੰਡਾ। ਉਹਦੇ ਸਾਹਮਣੇ ਸਾਡੀ ਨਿਮਰਤ ਕਿਤੇ ਘੱਟ ਨਾ ਲੱਗੇ। ਜੇ ਕਿਤੇ ਮੁੰਡੇ ਨੂੰ ਕੁੜੀ ਪਸੰਦ ਨਾ ਆਈ ਤਾਂ ਇਹ ਰਿਸ਼ਤਾ ਹੱਥੋਂ ਨਾ ਨਿਕਲ ਜਾਵੇ। ਮੈਨੂੰ ਬਸ ਇਹੋ ਚਿੰਤਾ ਸਤਾ ਰਹੀ ਆ। ਤੁਸੀਂ ਮੈਨੂੰ ਜਰਾ ਉਹ ਉੱਤੋਂ ਡਿਨਰ ਸੈੱਟ ਤਾਂ ਕੱਢ ਕੇ ਦੇ ਦੇਵੋ, ਅੱਜ ਉਸੇ ਵਿੱਚ ਸਾਰਿਆਂ ਨੂੰ ਚਾਹ ਨਾਸ਼ਤਾ ਦੇਊਂਗੀ। ਇੰਨੇ ਨੂੰ ਦਰਵਾਜ਼ਾ ਖੜਕਿਆ। ਹਰਜਿੰਦਰ ਜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੁੰਡੇ ਵਾਲੇ ਖੜ੍ਹੇ ਸੀ। ਹਰਜਿੰਦਰ ਜੀ ਨੇ ਸਾਰਿਆਂ ਦੀ ਖੂਬ ਆਓ ਭਗਤ ਕੀਤੀ ਤੇ ਉਹਨਾਂ ਨੂੰ ਸੋਫਿਆਂ ਤੇ ਬਿਠਾ ਦਿੱਤਾ। ਨਿਮਰਤ ਬਹੁਤ ਹੀ ਲਾਡ ਪਿਆਰ ਨਾਲ ਪਲੀ ਸੀ। ਨਿਮਰਤ ਦਾ ਪਰਿਵਾਰ ਪਿੰਡ ਦੇ ਨਾਮਵਰ ਪਰਿਵਾਰਾਂ ਵਿੱਚੋਂ ਹੀ ਇੱਕ ਸੀ। ਇਸੇ ਲਈ ਸਾਂਵਲੇ ਰੰਗ ਦੀ ਹੋਣ ਦੇ ਬਾਵਜੂਦ ਵੀ ਨਿਮਰਤ ਦੇ ਲਈ ਰਿਸ਼ਤਿਆਂ ਦੀ ਕੋਈ ਕਮੀ ਨਹੀਂ ਸੀ। ਕਰਨੈਲ ਸਿੰਘ ਤੇ ਹਰਜਿੰਦਰ ਕੌਰ ਦਾ ਮੰਨਣਾ ਸੀ ਕਿ ਚਾਹੇ ਸਾਡੀ ਨਿਮਰਤ ਨੂੰ ਅਮੀਰ ਪਰਿਵਾਰ ਨਾ ਮਿਲੇ, ਕੋਈ ਗੱਲ ਨਹੀਂ, ਬਸ ਮੁੰਡਾ ਪੜ੍ਹਿਆ ਲਿਖਿਆ ਤੇ ਉਸਦੇ ਪਰਿਵਾਰ ਵਾਲਿਆਂ ਦਾ ਵਿਹਾਰ ਵਧੀਆ ਹੋਣਾ ਚਾਹੀਦਾ ਆ। ਉਹਨਾਂ ਨੇ ਨਿਮਰਤ ਦੇ ਦਿਮਾਗ ਵਿੱਚ ਵੀ ਇਹੀ ਗੱਲ ਪਾ ਰੱਖੀ ਸੀ ਕਿ ਨਿਮਰਤ, ਜੇ ਅਸੀਂ ਸਾਡੀ ਤਰ੍ਹਾਂ ਪੈਸੇ ਵਾਲੇ ਲੋਕਾਂ ਨਾਲ ਤੇਰਾ ਰਿਸ਼ਤਾ ਜੋੜਾਂਗੇ ਤੇ ਉਹ ਲੋਕ ਅੱਗੇ ਜਾ ਕੇ ਸਾਡੀ ਕੋਈ ਕਦਰ ਨਾ ਕਰਨ ਤਾਂ ਕੀ ਕਰਨਾ ਇਹੋ ਜਿਹੇ ਪਰਿਵਾਰ ਨੂੰ। ਇਸ ਲਈ ਸਾਨੂੰ ਸਿਰਫ ਕਮਾਊ ਮੁੰਡਾ ਤੇ ਚੰਗੇ ਮਿਲਣਸਾਰ ਲੋਕ ਚਾਹੀਦੇ ਆ। ਨਿਮਰਤ ਦਾ ਰੰਗ ਸਾਂਵਲਾ ਸੀ, ਜਿਸ ਵਜ੍ਹਾ ਨਾਲ ਉਸਦਾ ਕਾਲਜ ਵਿੱਚ ਕਈ ਵਾਰ ਮਜ਼ਾਕ ਉੱਡ ਚੁੱਕਿਆ ਸੀ, ਪਰ ਹੁਣ ਉਹ ਸਹੁਰਿਆਂ ਵਿੱਚ ਆਪਣਾ ਮਜ਼ਾਕ ਨਹੀਂ ਬਣਵਾਉਣਾ ਚਾਹੁੰਦੀ ਸੀ। ਹਰਜਿੰਦਰ ਜੀ ਨੇ ਨਿਮਰਤ ਨੂੰ ਚਾਹ ਨਾਸ਼ਤਾ ਦੇ ਕੇ ਬਾਹਰ ਭੇਜਿਆ ਤਾਂ ਮੁੰਡੇ ਦੀ ਮਾਂ ਗੁਰਦੀਪ ਜੀ ਨੇ ਨਿਮਰਤ ਨੂੰ ਆਪਣੇ ਕੋਲ ਬੁਲਾ ਕੇ ਬਿਠਾਇਆ ਤੇ ਬੋਲੀ, ਇਹ ਮੇਰਾ ਲੜਕਾ ਅਜੇਪਾਲ ਆ, ਤੂੰ ਜੋ ਵੀ ਪੁੱਛਣਾ ਹੋਵੇ ਅਜੇਪਾਲ ਕੋਲੋਂ ਬੇਝਿਜਕ ਪੁੱਛ ਸਕਦੀ ਆਂ। ਤੇ ਅਜੇਪਾਲ ਪੁੱਤ, ਤੂੰ ਵੀ ਆਪਣੇ ਸਵਾਲ ਨਿਮਰਤ ਨੂੰ ਕਰ ਸਕਦਾ ਆ। ਨਿਮਰਤ ਨੇ ਜਿਵੇਂ ਹੀ ਅਜੇਪਾਲ ਵੱਲ ਵੇਖਿਆ, ਉਹ ਉਸ ਨੂੰ ਵੇਖਦੀ ਹੀ ਰਹਿ ਗਈ। ਅਜੇਪਾਲ ਵੇਖਣ ਵਿੱਚ ਬਹੁਤ ਹੀ ਖੂਬਸੂਰਤ ਤੇ ਇੱਕ ਸੁਲਝਿਆ ਹੋਇਆ ਇਨਸਾਨ ਲੱਗ ਰਿਹਾ ਸੀ। ਉੱਥੇ ਹੀ ਅਜੇਪਾਲ ਵੀ ਨਿਮਰਤ ਨੂੰ ਹੀ ਵੇਖੀ ਜਾ ਰਿਹਾ ਸੀ। ਅਜੇਪਾਲ ਬੋਲਿਆ, ਜੀ ਤੁਹਾਨੂੰ ਘਰ ਵਿੱਚ ਰਹਿਣਾ ਪਸੰਦ ਆ ਜਾਂ ਨੌਕਰੀ ਕਰਨਾ? ਨਿਮਰਤ ਬੋਲੀ, ਵੈਸੇ ਤਾਂ ਮੈਨੂੰ ਘਰ ਵਿੱਚ ਰਹਿਣਾ ਪਸੰਦ ਆ, ਪਰ ਕਦੇ ਨੌਕਰੀ ਕਰਨ ਦੀ ਜ਼ਰੂਰਤ ਆ ਪਈ ਤਾਂ ਨੌਕਰੀ ਕਰਨ ਵਿੱਚ ਕੋਈ ਹਰਜ ਨਹੀਂ ਆ। ਗੁਰਦੀਪ ਜੀ ਬੋਲੀ, ਨਿਮਰਤ ਤੂੰ ਵੀ ਆਪਣੇ ਸਵਾਲ ਪੁੱਛ ਲੈ। ਅਜੇਪਾਲ ਨੂੰ ਵੇਖਦੇ ਹੀ ਨਿਮਰਤ ਦੀ ਬੋਲਤੀ ਬੰਦ ਹੋ ਗਈ ਸੀ। ਉਹ ਬੋਲੀ, ਜੀ ਆਂਟੀ ਜੀ, ਮੈਨੂੰ ਕੁਝ ਨਹੀਂ ਪੁੱਛਣਾ। ਦੋ ਦਿਨਾਂ ਦੇ ਬਾਅਦ ਮੁੰਡੇ ਵਾਲਿਆਂ ਵੱਲੋਂ ਵਿਆਹ ਲਈ ਹਾਂ ਹੋ ਗਈ। ਨਿਮਰਤ ਨੇ ਸੋਚਿਆ ਵੀ ਨਹੀਂ ਸੀ ਕਿ ਅਜੇਪਾਲ ਉਸ ਨਾਲ ਵਿਆਹ ਕਰਨ ਲਈ ਰਾਜ਼ੀ ਹੋ ਜਾਵੇਗਾ, ਕਿਉਂਕਿ ਅਜੇਪਾਲ ਇੰਨਾ ਸੋਹਣਾ ਸੀ ਕਿ ਉਹਨੂੰ ਕੋਈ ਵੀ ਕੁੜੀ ਮਿਲ ਸਕਦੀ ਸੀ। ਨਿਮਰਤ ਦੇ ਘਰ ਵਾਲਿਆਂ ਨੂੰ ਵੀ ਇਹ ਸੁਣ ਕੇ ਬਹੁਤ ਖੁਸ਼ੀ ਹੋਈ ਤੇ ਦੋ ਮਹੀਨਿਆਂ ਬਾਅਦ ਨਿਮਰਤ ਤੇ ਅਜੇਪਾਲ ਦਾ ਵਿਆਹ ਵੀ ਹੋ ਗਿਆ। ਅਜੇਪਾਲ ਬਹੁਤ ਸੁਲਝਿਆ ਹੋਇਆ ਤੇ ਸ਼ਾਂਤ ਵਿਅਕਤੀ ਸੀ। ਉੱਥੇ ਹੀ ਦੂਸਰੇ ਪਾਸੇ ਨਿਮਰਤ ਬਹੁਤ ਜ਼ਿਆਦਾ ਗੱਲਾਂ ਕਰਦੀ ਸੀ। ਨਿਮਰਤ ਨੇ ਸਹੁਰੇ ਘਰ ਆਉਂਦਿਆਂ ਹੀ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਛੋਟੇ ਦਿਓਰ ਰਾਜਨ ਤੇ ਛੋਟੀ ਨਨਾਣ ਗੁੱਡੀ ਨਾਲ ਵੀ ਨਿਮਰਤ ਦੀ ਖੂਬ ਬਣਦੀ। ਨਿਮਰਤ ਆਪਣੇ ਸੱਸ ਸਹੁਰੇ ਦੀ ਵੀ ਖੂਬ ਸੇਵਾ ਕਰਦੀ। ਇੱਕ ਦਿਨ ਨਿਮਰਤ ਦੀ ਸੱਸ ਆਪਣੇ ਘਰ ਵਾਲੇ ਨੂੰ ਬੋਲੀ, ਨਿਮਰਤ ਬਹੁਤ ਚੰਗੇ ਘਰ ਤੋਂ ਆ ਤੇ ਅਸੀਂ ਇੱਕ ਮਿਡਲ ਕਲਾਸ ਪਰਿਵਾਰ, ਪਰ ਨਿਮਰਤ ਵਿਆਹ ਤੋਂ ਬਾਅਦ ਇਸ ਤਰ੍ਹਾਂ ਰਚ ਮਿਚ ਗਈ ਕਿ ਕਦੇ ਲੱਗਾ ਹੀ ਨਹੀਂ ਕਿ ਉਹ ਇਸ ਘਰ ਦੀ ਬਹੂ ਆ। ਹਮੇਸ਼ਾ ਧੀਆਂ ਵਾਂਗੂ ਹੀ ਸਾਡੀ ਸੇਵਾ ਕਰਦੀ ਆ। ਨਿਮਰਤ ਦੇ ਸਹੁਰਾ ਜੀ ਬੋਲੇ, ਹਾਂ ਗੁਰਦੀਪ, ਸਾਨੂੰ ਬਹੂ ਦੇ ਰੂਪ ਵਿੱਚ ਧੀ ਹੀ ਮਿਲੀ ਆ। ਨਿਮਰਤ ਖਾਣ ਪੀਣ ਤੇ ਘੁੰਮਣ ਦੀ ਸ਼ੌਕੀਨ ਸੀ। ਨਿਮਰਤ ਨੇ ਜਦੋਂ ਵਿਆਹ ਦੇ ਥੋੜ੍ਹੇ ਦਿਨਾਂ ਬਾਅਦ ਅਜੇਪਾਲ ਨੂੰ ਘੁੰਮਣ ਲਈ ਕਿਹਾ ਤਾਂ ਅਜੇਪਾਲ ਬੋਲਿਆ, ਥੋੜ੍ਹੇ ਦਿਨਾਂ ਬਾਅਦ ਕਿਤੇ ਲੈ ਜਾਊਂਗਾ ਤੈਨੂੰ। ਨਿਮਰਤ ਨਿਮਰਤ ਸਹੁਰੇ ਪਰਿਵਾਰ ਵਿੱਚ ਰਚ ਮਿਚ ਤਾਂ ਗਈ ਸੀ, ਬਸ ਉਹਨੂੰ ਇੱਕ ਹੀ ਕਮੀ ਹਮੇਸ਼ਾ ਸਤਾਉਂਦੀ ਸੀ ਕਿ ਅਜੇਪਾਲ ਉਹਨੂੰ ਵਕਤ ਨਹੀਂ ਦੇ ਪਾਉਂਦਾ ਸੀ। ਨਿਮਰਤ ਤੇ ਅਜੇਪਾਲ ਦੇ ਵਿਆਹ ਨੂੰ ਲਗਭਗ ਇੱਕ ਮਹੀਨਾ ਬੀਤ ਚੁੱਕਿਆ ਸੀ। ਅੱਜ ਨਿਮਰਤ ਦੇ ਫੋਨ ਤੇ ਉਸ ਦੀ ਸਹੇਲੀ ਪ੍ਰਭ ਦਾ ਫੋਨ ਆਇਆ।
ਜਿਸ ਦੇ ਵਿਆਹ ਨੂੰ ਹਜੇ ਬਸ ਪੰਜ ਹੀ ਦਿਨ ਹੋਏ ਸੀ ਤੇ ਉਹ ਹਨੀਮੂਨ ਮਨਾਉਣ ਸਿੰਗਾਪੁਰ ਗਈ ਸੀ। ਨਿਮਰਤ ਅਜੇਪਾਲ ਨੂੰ ਬੋਲੀ, ਅਜੇਪਾਲ, ਤੈਨੂੰ ਨਹੀਂ ਲੱਗਦਾ ਹੁਣ ਸਾਨੂੰ ਕਿਤੇ ਘੁੰਮਣ ਜਾਣਾ ਚਾਹੀਦਾ ਆ? ਅਜੇਪਾਲ ਗੁੱਸੇ ਨਾਲ ਬੋਲਿਆ, ਨਿਮਰਤ, ਹਜੇ ਘੁੰਮਣ ਦਾ ਨਾਮ ਵੀ ਨਾ ਲੈ, ਵੈਸੇ ਵੀ ਬਹੁਤ ਟੈਨਸ਼ਨ ਆ ਤੇ ਬੱਚਿਆਂ ਵਾਂਗ ਘੁੰਮਣ ਦੀ ਜਿੱਦ ਕਰਨਾ ਬੰਦ ਕਰ। ਅਜੇਪਾਲ ਆਫਿਸ ਦੇ ਲਈ ਨਿਕਲ ਹੀ ਰਿਹਾ ਸੀ ਕਿ ਨਿਮਰਤ ਨੇ ਬੱਚਿਆਂ ਵਾਂਗ ਰੋਣਾ ਸ਼ੁਰੂ ਕਰ ਦਿੱਤਾ ਤੇ ਬੋਲੀ, ਜੇ ਤੂੰ ਮੈਨੂੰ ਘਰ ਲਿਆ ਕੇ ਸਿਰਫ ਘਰ ਦੇ ਕੰਮ ਹੀ ਕਰਵਾਉਣੇ ਸੀ ਤਾਂ ਇੱਕ ਨੌਕਰਾਣੀ ਰੱਖ ਲੈਂਦੇ, ਮੇਰੇ ਨਾਲ ਵਿਆਹ ਕਿਉਂ ਕੀਤਾ? ਅਜੇਪਾਲ ਨਿਮਰਤ ਨੂੰ ਚੁੱਪ ਕਰਾਉਣ ਜਾਣ ਹੀ ਲੱਗਾ ਸੀ ਕਿ ਇੰਨੇ ਨੂੰ ਉਹਦੇ ਛੋਟੇ ਭਰਾ ਰਾਜਨ ਦੀ ਆਵਾਜ਼ ਆ ਗਈ, ਵੀਰੇ, ਅੱਜ ਕਾਲਜ ਦੀ ਫੀਸ ਜਮ੍ਹਾਂ ਕਰਨੀ ਆ। ਨਾਲ ਹੀ ਉਸ ਦੀ ਛੋਟੀ ਭੈਣ ਗੁੱਡੀ ਵੀ ਬੋਲੀ, ਵੀਰੇ, ਮੇਰੀ ਵੀ ਕੋਚਿੰਗ ਦੀ ਫੀਸ ਜਮ੍ਹਾਂ ਕਰਾਉਣ ਦੀ ਕੱਲ੍ਹ ਆਖਰੀ ਤਰੀਕ ਆ। ਅਜੇਪਾਲ ਬੋਲਿਆ, ਹਾਂ, ਅੱਜ ਸ਼ਾਮ ਨੂੰ ਮੈਂ ਤੁਹਾਨੂੰ ਦੋਵਾਂ ਨੂੰ ਪੈਸੇ ਦੇ ਦੇਊਂਗਾ। ਇੰਨੇ ਨੂੰ ਅਜੇਪਾਲ ਦਾ ਪਾਪਾ ਵੀ ਬੋਲਿਆ, ਪੁੱਤ, ਤੂੰ ਮੇਰੇ ਲਈ ਜਿਹੜੀ ਔਨਲਾਈਨ ਦਵਾਈ ਮੰਗਵਾਈ ਸੀ ਉਹ ਕਦੋਂ ਤੱਕ ਆਉਣ ਵਾਲੀ ਆ? ਅਜੇਪਾਲ ਬੋਲਿਆ, ਪਾਪਾ, ਮੈਂ ਲੋਕੇਸ਼ਨ ਚੈੱਕ ਕੀਤੀ ਸੀ, ਕੱਲ੍ਹ ਤੱਕ ਤਾਂ ਆ ਜਾਣੀ ਚਾਹੀਦੀ ਆ। ਇੰਨਾ ਬੋਲ ਕੇ ਉਹ ਉਹ ਆਫਿਸ ਦੇ ਲਈ ਨਿਕਲ ਗਿਆ। ਨਿਮਰਤ ਨੂੰ ਵੀ ਪੇਕਿਆਂ ਵੱਲੋਂ ਬੁਲਾਵਾ ਆਇਆ ਤੇ ਨਿਮਰਤ ਵੀ ਪੇਕੇ ਆ ਗਈ। ਨਿਮਰਤ ਨੇ ਅਜੇਪਾਲ ਨੂੰ ਇੱਕ ਫੋਨ ਤੱਕ ਕਰਨਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਉਹਨੂੰ ਲੱਗ ਰਿਹਾ ਸੀ ਜਿਵੇਂ ਉਹਨੇ ਅਜੇਪਾਲ ਨਾਲ ਵਿਆਹ ਕਰਕੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੋਵੇ। ਨਿਮਰਤ ਨੂੰ ਵੇਖ ਕੇ ਉਹਦੀ ਮਾਂ ਬਹੁਤ ਖੁਸ਼ ਹੋਈ ਤੇ ਦੋਵੇਂ ਮਾਂ ਬੇਟੀ ਇੱਕ ਦੂਜੇ ਦੇ ਗਲੇ ਲੱਗ ਗਈਆਂ। ਰਾਤ ਨੂੰ ਜਦੋਂ ਅਜੇਪਾਲ ਘਰ ਆਇਆ ਤਾਂ ਨਿਮਰਤ ਪੇਕੇ ਜਾ ਚੁੱਕੀ ਸੀ। ਨਿਮਰਤ ਨੂੰ ਘਰੇ ਨਾ ਪਾ ਕੇ ਉਸ ਨੂੰ ਖੁਦ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਉਹ ਅੱਜ ਨਿਮਰਤ ਤੇ ਕਿਉਂ ਬਰਸ ਪਿਆ ਸੀ। ਉਸ ਨੇ ਨਿਮਰਤ ਨੂੰ ਫੋਨ ਕੀਤਾ ਤਾਂ ਨਿਮਰਤ ਨੇ ਫੋਨ ਕੱਟ ਦਿੱਤਾ। ਅਜੇਪਾਲ ਨੇ ਨਿਮਰਤ ਨੂੰ ਮੈਸੇਜ ਵੀ ਕੀਤਾ, ਪਰ ਨਿਮਰਤ ਨੇ ਅਜੇਪਾਲ ਦੇ ਮੈਸੇਜ ਦਾ ਕੋਈ ਵੀ ਰਿਪਲਾਈ ਨਹੀਂ ਦਿੱਤਾ। ਨਿਮਰਤ ਦੀ ਮਾਂ ਨੇ ਜਦੋਂ ਨਿਮਰਤ ਨੂੰ ਪੁੱਛਿਆ, ਪੁੱਤ, ਤੇਰਾ ਸਹੁਰਾ ਪਰਿਵਾਰ ਕਿਵੇਂ ਆ? ਉੱਥੇ ਤੈਨੂੰ ਚੰਗਾ ਤਾਂ ਲੱਗਦਾ ਹੈ ਨਾ? ਨਿਮਰਤ ਦੇ ਅੱਥਰੂ ਵਹਿ ਤੁਰੇ। ਉਹ ਬੋਲੀ, ਹਾਂ ਮਾਂ, ਸਸੁਰਾਲ ਤਾਂ ਬਹੁਤ ਚੰਗਾ ਆ, ਬਸ ਅਜੇਪਾਲ ਹੀ ਮੈਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਪਾਉਂਦੇ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਆ, ਪਰ ਅਜੇਪਾਲ ਮੈਨੂੰ ਹਜੇ ਤੱਕ ਕਿਤੇ ਘੁਮਾਉਣ ਨਹੀਂ ਲੈ ਕੇ ਗਏ। ਮਾਂ, ਜਦੋਂ ਮੈਂ ਵੇਖਦੀ ਹਾਂ ਕਿ ਵਿਆਹ ਤੋਂ ਬਾਅਦ ਸਾਰੇ ਪਤੀ ਪਤਨੀ ਘੁੰਮਣ ਜਾਂਦੇ ਨੇ ਤਾਂ ਸੋਚੋ ਮੈਨੂੰ ਕਿਵੇਂ ਲੱਗਦਾ ਹੋਵੇਗਾ। ਮਾਂ, ਤੁਹਾਨੂੰ ਪਤਾ ਹੈ ਮੇਰੀ ਉਹ ਸਹੇਲੀ ਪ੍ਰਭ, ਉਸ ਦਾ ਵਿਆਹ ਪੰਜ ਛੇ ਦਿਨ ਪਹਿਲਾਂ ਹੀ ਹੋਇਆ ਆ ਤੇ ਉਹ ਹਨੀਮੂਨ ਮਨਾਉਣ ਸਿੰਗਾਪੁਰ ਗਏ ਹੋਏ ਆ। ਮੈਨੂੰ ਜਦੋਂ ਇਹ ਗੱਲ ਦੀ ਖਬਰ ਹੋਈ ਤਾਂ ਮੈਨੂੰ ਪ੍ਰਭ ਨਾਲ ਬੜੀ ਜਲਣ ਹੋਈ ਮਾਂ, ਕਿਉਂਕਿ ਮੈਂ ਤਾਂ ਹਨੀਮੂਨ ਛੱਡੋ ਕਿਤੇ ਇੱਕ ਦਿਨ ਵੀ ਘੁੰਮਣ ਨਹੀਂ ਜਾ ਸਕੀ ਹਾਂ। ਮਾਂ, ਵੀਰਾ ਤੇ ਭਾਬੀ ਵੀ ਤਾਂ ਵਿਆਹ ਦੇ ਤੁਰੰਤ ਬਾਅਦ ਘੁੰਮਣ ਗਏ ਸੀ ਤੇ ਜਿੱਥੋਂ ਤੱਕ ਮੈਨੂੰ ਪਤਾ ਆ ਤੁਸੀਂ ਹੀ ਦੋ ਉਹਨਾਂ ਦੋਵਾਂ ਨੂੰ ਘੁੰਮਣ ਲਈ ਭੇਜਿਆ ਸੀ।
ਮਾਂ, ਅਜੇ ਦੇ ਕੋਲ ਮੇਰੇ ਲਈ ਬਿਲਕੁਲ ਵੀ ਵਕਤ ਨਹੀਂ ਆ। ਕਦੀ-ਕਦੀ ਤਾਂ ਲੱਗਦਾ ਆ ਜਿਵੇਂ ਉਹਨਾਂ ਨੇ ਪਰਿਵਾਰ ਦੇ ਦਬਾਅ ਵਿੱਚ ਆ ਕੇ ਮੇਰੇ ਨਾਲ ਵਿਆਹ ਕੀਤਾ ਹੋਵੇ। ਵੈਸੇ ਦਿਖਣ ਵਿੱਚ ਇੰਨਾ ਸੋਹਣਾ ਮੁੰਡਾ ਮੇਰੇ ਵਰਗੀ ਸਾਵਲੀ ਕੁੜੀ ਨਾਲ ਕਿਉਂ ਵਿਆਹ ਕਰਦਾ ਭਲਾ? ਜਦੋਂ ਦਾ ਵਿਆਹ ਕਰਕੇ ਸਹੁਰੇ ਗਈ ਆਂ, ਉੱਥੇ ਸਾਰੇ ਮੇਰੇ ਤੋਂ ਖੁਸ਼ ਆ। ਮਾਂ, ਸਾਰੇ ਮੇਰੀ ਬਹੁਤ ਤਾਰੀਫ ਵੀ ਕਰਦੇ ਆ। ਬਸ ਅਜੇ ਕਦੀ ਮੈਨੂੰ ਕੁਝ ਨਹੀਂ ਕਹਿੰਦੇ। ਬਸ ਘਰ ਵਿੱਚ ਸਾਰਿਆਂ ਨੂੰ ਪੈਸੇ ਵੰਡਦੇ ਫਿਰਦੇ ਨੇ। ਮੈਨੂੰ ਵੀ ਦੋ ਤਿੰਨ ਵਾਰ ਪੈਸੇ ਦੇ ਚੁੱਕੇ ਆ। ਕਹਿੰਦੇ ਨੇ ਕੁਝ ਵੀ ਚਾਹੀਦਾ ਹੋਵੇ ਤਾਂ ਲੈ ਆਉਣਾ। ਪਰ ਮਾਂ, ਕੀ ਚੀਜ਼ਾਂ ਦੀ ਕਮੀ ਹੈ ਮੇਰੇ ਕੋਲ? ਮੈਨੂੰ ਤਾਂ ਬਸ ਉਹਨਾਂ ਦਾ ਸਾਥ ਚਾਹੀਦਾ, ਉਹਨਾਂ ਦਾ ਸਮਾਂ ਚਾਹੀਦਾ। ਨਿਮਰਤ ਦੀ ਮਾਂ ਬੋਲੀ, ਨਿਮਰਤ, ਤੈਨੂੰ ਕਦੀ ਦਮਾਦ ਜੀ ਦੇ ਹਾਵ ਭਾਵ ਤੋਂ ਇਵੇਂ ਲੱਗਾ ਆ ਕਿ ਉਹ ਤੈਨੂੰ ਪਸੰਦ ਨਹੀਂ ਕਰਦੇ? ਨਿਮਰਤ ਬੋਲੀ, ਨਹੀਂ ਮਾਂ, ਅਜੇ ਨੇ ਕਦੀ ਇਵੇਂ ਮਹਿਸੂਸ ਤਾਂ ਨਹੀਂ ਹੋਣ ਦਿੱਤਾ, ਪਰ ਕਦੀ ਵਕਤ ਵੀ ਤਾਂ ਨਹੀਂ ਦਿੱਤਾ। ਤੁਸੀਂ ਹੀ ਸੋਚੋ, ਵਿਆਹ ਤੋਂ ਇੱਕ ਮਹੀਨੇ ਬਾਅਦ ਵੀ ਮੈਨੂੰ ਸਿਰਫ ਇੱਕ ਦਿਨ ਦੇ ਲਈ ਵੀ ਕਿਤੇ ਬਾਹਰ ਨਹੀਂ ਲੈ ਕੇ ਗਏ। ਕੀ ਉਹਨਾਂ ਨੂੰ ਮੇਰੇ ਨਾਲ ਬਾਹਰ ਜਾਂਦੇ ਹੋਏ ਸ਼ਰਮ ਆਉਂਦੀ ਆ? ਨਿਮਰਤ ਦੇ ਪਾਪਾ ਵੀ ਮਾਂ ਬੇਟੀ ਦੀਆਂ ਗੱਲਾਂ ਸੁਣ ਚੁੱਕੇ ਸੀ। ਉਹ ਬੋਲੇ, ਬੇਟਾ, ਤੇਰੇ ਸਸੁਰਾਲ ਦੀ ਸਾਰੀ ਜ਼ਿੰਮੇਵਾਰੀ ਤੇਰੇ ਪਤੀ ਅਜੇ ਤੇ ਹੀ ਆ। ਅੱਛਾ ਇਹ ਦੱਸ, ਅਜੇ ਤੋਂ ਇਲਾਵਾ ਉਸ ਘਰ ਵਿੱਚ ਹੋਰ ਕੌਣ ਕਮਾਉਂਦਾ ਆ? ਨਿਮਰਤ ਬੋਲੀ, ਪਾਪਾ, ਮੇਰਾ ਦਿਓਰ ਤਾਂ ਹਜੇ ਪੜ੍ਹਾਈ ਕਰ ਰਿਹਾ ਆ ਤੇ ਛੋਟੀ ਨਨਾਣ ਉਹ ਵੀ ਪੜ੍ਹਾਈ ਕਰ ਰਹੀ ਆ। ਸੁਣਿਆ ਹੈ ਸਹੁਰਾ ਜੀ ਦਾ ਵਪਾਰ ਤਾਂ ਕਦੋਂ ਦਾ ਠੱਪ ਹੋ ਚੁੱਕਿਆ ਆ, ਉਦੋਂ ਦੇ ਉਹ ਘਰ ਹੀ ਆ। ਨਿਮਰਤ ਦੇ ਪਾਪਾ ਬੋਲੇ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਬੇਟਾ ਕਿ ਅਜੇ ਤੇ ਘਰ ਦੀ ਸਾਰੀ ਜ਼ਿੰਮੇਵਾਰੀਆਂ ਦਾ ਬੋਝ ਆ। ਉਹ ਇਕੱਲੇ ਕਮਾਉਣ ਵਾਲੇ ਆ ਘਰ ਵਿੱਚ, ਤੇ ਹੁਣੇ-ਹੁਣੇ ਇੱਕ ਮਹੀਨਾ ਪਹਿਲਾਂ ਜੋ ਵਿਆਹ ਹੋਇਆ ਉਹਦੇ ਵਿੱਚ ਵੀ ਤਾਂ ਅਜੇ ਤੇ ਦੇ ਹੀ ਸਾਰੇ ਪੈਸੇ ਖਰਚ ਹੋਏ ਹੋਣਗੇ। ਇਸੇ ਲਈ ਉਹ ਚਾਹ ਕੇ ਵੀ ਤੈਨੂੰ ਘੁੰਮਣ ਨਹੀਂ ਲੈ ਕੇ ਜਾ ਪਾਏ ਹੋਣਗੇ। ਰਹੀ ਗੱਲ ਤੇਰੇ ਭਰਾ ਭਾਬੀ ਜੀ, ਤਾਂ ਤੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਮੈਂ ਖੁਦ ਆਰਥਿਕ ਸਥਿਤੀ ਵਿੱਚ ਬਹੁਤ ਮਜ਼ਬੂਤ ਹਾਂ, ਤਾਂ ਹੀ ਤਾਂ ਤੇਰੇ ਭਰਾ ਭਾਬੀ ਅੱਜ ਵਿਦੇਸ਼ ਵਿੱਚ ਰਹਿੰਦੇ ਆ। ਫਿਰ ਵੀ ਸਾਨੂੰ ਕੋਈ ਚਿੰਤਾ ਨਹੀਂ, ਕਿਉਂਕਿ ਮੈਂ ਤੇਰਾ ਤੇ ਤੇਰੀ ਮਾਂ ਦਾ ਖਰਚ ਇੱਥੇ ਆਰਾਮ ਨਾਲ ਉਠਾ ਲੈਂਦਾ ਸੀ। ਮੈਂ ਕਦੀ ਤੇਰੇ ਭਰਾ ਕੋਲੋਂ ਇੱਕ ਰੁਪਿਆ ਨਹੀਂ ਲਿਆ ਅੱਜ ਤੱਕ। ਤੇਰੇ ਭਰਾ ਭਾਬੀ ਉੱਥੇ ਆਜ਼ਾਦੀ ਨਾਲ ਰਹਿੰਦੇ ਆ ਤੇ ਅਸੀਂ ਇੱਥੇ। ਨਿਮਰਤ ਬੋਲੀ, ਪਾਪਾ, ਤੁਸੀਂ ਮੇਰੇ ਮੇਰੀ ਗੱਲ ਨੂੰ ਸਮਝ ਨਹੀਂ ਰਹੇ ਹੋ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਭਰਾ ਭਾਬੀ ਨੂੰ ਸਮਾਂ ਦਿੰਦੇ ਨੇ, ਪਰ ਅਜੇ ਮੈਨੂੰ ਸਮਾਂ ਨਹੀਂ ਦੇ ਪਾਉਂਦੇ। ਵੀਰਾ ਭਾਬੀ ਨੂੰ ਜਿਵੇਂ ਪਿਆਰ ਕਰਦਾ ਆ, ਅਜੇ ਮੈਨੂੰ ਉਵੇਂ ਦਾ ਪਿਆਰ ਨਹੀਂ ਕਰਦਾ।
ਨਿਮਰਤ ਦੇ ਪਾਪਾ ਬੋਲੇ, ਤੂੰ ਨਹੀਂ ਸਮਝੀ ਅਜੇ ਤੱਕ। ਨਿਮਰਤ, ਮੈਂ ਇਹੀ ਤਾਂ ਕਹਿ ਰਿਹਾ ਹਾਂ, ਅਜੇ ਤੇ ਕੰਮ ਦਾ ਤੇ ਘਰ ਦੇ ਲੋਕਾਂ ਦਾ ਬੋਝ ਜ਼ਿਆਦਾ ਆ, ਇਸੇ ਲਈ ਤੈਨੂੰ ਸਮਾਂ ਨਹੀਂ ਦੇ ਪਾਉਂਦੇ। ਅਗਰ ਤੇਰੀ ਨਜ਼ਰ ਵਿੱਚ ਸਮਾਂ ਦੇਣਾ ਹੀ ਪਿਆਰ ਆ ਤਾਂ ਮੈਂ ਤੇਰੀ ਮਾਂ ਨੂੰ ਪਿਆਰ ਹੀ ਨਹੀਂ ਕਰ ਪਾਇਆ, ਕਿਉਂਕਿ ਮੈਂ ਵੀ ਕਦੀ ਤੇਰੀ ਮਾਂ ਨੂੰ ਸਮਾਂ ਨਹੀਂ ਦੇ ਪਾਇਆ ਸੀ ਉਸ ਵਕਤ ਜਦੋਂ ਤੁਸੀਂ ਭੈਣ ਭਰਾ ਬਹੁਤ ਛੋਟੇ ਸੀ। ਮੈਂ ਹਮੇਸ਼ਾ ਤੁਹਾਨੂੰ ਦੋਵਾਂ ਬੱਚਿਆਂ ਨੂੰ ਇੱਕ ਚੰਗਾ ਭਵਿੱਖ ਦੇਣਾ ਚਾਹੁੰਦਾ ਸੀ, ਇਸ ਲਈ ਮੈਂ ਬਹੁਤ ਮਿਹਨਤ ਕਰਦਾ ਸੀ। ਘਰ ਆ ਘਰ ਆ ਕੇ ਜਦੋਂ ਤੇਰੀ ਮਾਂ ਦੇ ਹੱਥਾਂ ਦਾ ਬਣਿਆ ਖਾਣਾ ਖਾਂਦਾ ਤਾਂ ਇਵੇਂ ਲੱਗਦਾ ਸੀ ਜਿਵੇਂ ਕਿੰਨਾ ਸਵਾਦ ਆ ਉਹਨਾਂ ਹੱਥਾਂ ਵਿੱਚ, ਕਿਉਂਕਿ ਤੇਰੀ ਮਾਂ ਕਦੀ ਮੇਰੇ 'ਤੇ ਗੁੱਸਾ ਨਹੀਂ ਕਰਦੀ ਸੀ ਜਾਂ ਇਹ ਨਹੀਂ ਕਹਿੰਦੀ ਸੀ ਕਿ ਤੁਸੀਂ ਮੈਨੂੰ ਸਮਾਂ ਨਹੀਂ ਦਿੰਦੇ। ਉਹ ਜਾਣਦੀ ਸੀ ਮੇਰੇ ਪਤੀ ਬਹੁਤ ਮਿਹਨਤ ਕਰਦੇ ਨੇ, ਘਰ ਦੀਆਂ ਜ਼ਿੰਮੇਵਾਰੀਆਂ ਨਹੀਂ ਉਹਨਾਂ 'ਤੇ, ਇੱਥੋਂ ਤੱਕ ਕਿ ਤੇਰੀ ਮਾਂ ਨੇ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰ ਦਿੱਤੀ ਸੀ ਤਾਂ ਕਿ ਉਹ ਮੇਰਾ ਕਮਾਉਣ ਵਿੱਚ ਹੱਥ ਵਟਾ ਸਕੇ, ਜਿਸ ਨਾਲ ਮੇਰੇ ਸਿਰ ਤੋਂ ਜ਼ਿੰਮੇਵਾਰੀਆਂ ਦਾ ਬੋਝ ਹਲਕਾ ਹੋ ਸਕੇ। ਬੇਟਾ, ਸਮਾਂ ਦੇਣਾ ਹੀ ਪਿਆਰ ਨਹੀਂ ਆ, ਇੱਕ ਦੂਜੇ ਦੀਆਂ ਭਾਵਨਾ ਨੂੰ ਸਮਝਣਾ ਵੀ ਆਉਣਾ ਚਾਹੀਦਾ ਆ, ਜੋ ਮੇਰੇ ਵਿੱਚ ਤੇ ਤੇਰੀ ਮਾਂ ਵਿੱਚ ਆ। ਤੈਨੂੰ ਵੀ ਉਵੇਂ ਹੀ ਅਜੇ ਦੀਆਂ ਭਾਵਨਾਵਾਂ ਨੂੰ ਸਮਝਣਾ ਚਾਹੀਦਾ। ਤੇਰੇ ਭਰਾ ਨੂੰ ਤਾਂ ਸਾਰਾ ਕੁਝ ਕੀਤਾ ਕਰਾਇਆ ਮਿਲ ਗਿਆ ਤੇ ਉਸ ਦੀ ਨੌਕਰੀ ਵੀ ਇਵੇਂ ਦੀ ਆ ਜਿਹਦੇ ਵਿੱਚ ਸ਼ਨੀਵਾਰ ਤੇ ਐਤਵਾਰ ਛੁੱਟੀ ਮਿਲ ਜਾਂਦੀ ਆ, ਇਸੇ ਲਈ ਉਹ ਤੇ ਉਹਦੀ ਪਤਨੀ ਘੁੰਮਣ ਲਈ ਚਲੇ ਜਾਂਦੇ ਆ। ਪਰ ਤੇਰੇ ਪਤੀ ਨੂੰ ਤਾਂ ਸਭ ਕੁਝ ਖੁਦ ਹੀ ਕਰਨਾ ਆ। ਦਮਾਦ ਜੀ ਦੇ ਕੋਲ ਤੇਰੇ ਭਰਾ ਦੀ ਤਰ੍ਹਾਂ ਖਾਨਦਾਨੀ ਪੈਸਾ ਨਹੀਂ ਆ। ਬੇਟਾ, ਤੈਨੂੰ ਮੈਂ ਇੰਨਾ ਪੜ੍ਹਾਇਆ ਲਿਖਾਇਆ, ਪਰ ਜਦੋਂ ਅਜੇ ਦਾ ਪਰਿਵਾਰ ਤੈਨੂੰ ਵੇਖਣ ਆਇਆ ਤੂੰ ਆਸਾਨੀ ਨਾਲ ਕਹਿ ਦਿੱਤਾ ਕਿ ਤੈਨੂੰ ਘਰੇ ਰਹਿਣਾ ਪਸੰਦ ਆ। ਫਿਰ ਵੀ ਅਜੇ ਦੇ ਪਰਿਵਾਰ ਵਾਲਿਆਂ ਨੇ ਰਿਸ਼ਤੇ ਦੇ ਲਈ ਹਾਂ ਕਹਿ ਦਿੱਤੀ ਤੇ ਕਦੀ ਤੇਰੇ ਤੇ ਨੌਕਰੀ ਕਰਨ ਦਾ ਦਬਾਅ ਵੀ ਨਹੀਂ ਬਣਾਇਆ, ਉਹ ਅਲੱਗ। ਮੇਰੀ ਗੱਲ ਮੰਨ ਨਿਮਰਤ, ਜੇਕਰ ਤੂੰ ਸੱਚਮੁੱਚ ਅਜੇ ਨੂੰ ਪਿਆਰ ਕਰਦੀ ਆ ਤਾਂ ਨੌਕਰੀ ਕਰਕੇ ਉਸਦਾ ਸਹਿਯੋਗ ਕਰ, ਤਾਂ ਕਿ ਅਜੇ ਦੇ ਸਿਰ ਤੋਂ ਜ਼ਿੰਮੇਵਾਰੀਆਂ ਦਾ ਬੋਝ ਥੋੜ੍ਹਾ ਹਲਕਾ ਹੋ ਸਕੇ। ਨਿਮਰਤ ਨੂੰ ਵੀ ਆਪਣੇ ਪਾਪਾ ਦੀਆਂ ਗੱਲਾਂ ਸਮਝ ਆ ਚੁੱਕੀਆਂ ਸੀ। ਉਹ ਬੋਲੀ, ਹਾਂ ਪਾਪਾ, ਸ਼ਾਇਦ ਮੈਂ ਘੁੰਮਣ ਫਿਰਨ ਸਮਾਂ ਦੇਣ ਨੂੰ ਹੀ ਪਿਆਰ ਸਮਝਦੀ ਸੀ, ਪਰ ਅਸਲੀ ਪਿਆਰ ਕੀ ਆ ਉਹ ਤਾਂ ਤੁਸੀਂ ਅੱਜ ਸਮਝਾਇਆ ਮੈਨੂੰ। ਮੈਂ ਬਚਪਨ ਤੋਂ ਦੇਖਿਆ ਆ ਤੁਸੀਂ ਤੇ ਮਾਂ ਨੇ, ਤੁਸੀਂ ਦੋਨਾਂ ਦੋਨਾਂ ਨੇ ਕਿੰਨੀ ਸਮਝਦਾਰੀ ਨਾਲ ਘਰ ਦੀ ਗੱਡੀ ਨੂੰ ਅੱਗੇ ਵਧਾਇਆ, ਪਰ ਮੈਂ ਤੁਹਾਡੀ ਦੋਵਾਂ ਦੀ ਧੀ ਹੋ ਕੇ ਵੀ ਇਹ ਗੱਲ ਨਹੀਂ ਸਮਝ ਸਕੀ ਸੀ ਜੋ ਅੱਜ ਤੁਸੀਂ ਸਮਝਾ ਦਿੱਤੀ ਪਾਪਾ। ਮੈਂ ਵੀ ਨੌਕਰੀ ਕਰੂੰਗੀ ਪਾਪਾ, ਤੇ ਅਜੇ ਦਾ ਹਰ ਤਰ੍ਹਾਂ ਨਾਲ ਸਾਥ ਦੇਵਾਂਗੀ। ਦੂਸਰੇ ਦਿਨ ਅਜੇ ਨਿਮਰਤ ਨੂੰ ਦੂਸਰੇ ਦਿਨ ਅਜੇ ਨਿਮਰਤ ਦੇ ਪੇਕੇ ਪਹੁੰਚਿਆ ਤੇ ਬੋਲਿਆ, ਨਿਮਰਤ, ਅੱਜ ਬੌਸ ਤੋਂ ਛੁੱਟੀ ਲੈ ਕੇ ਸਿਰਫ ਤੇਰੇ ਲਈ ਆਇਆ ਵਾਂ ਤਾਂ ਕਿ ਅਸੀਂ ਦੋਵੇਂ ਕਿਤੇ ਘੁੰਮਣ ਜਾ ਸਕੀਏ। ਅਜੇ ਨੂੰ ਵੇਖ ਕੇ ਨਿਮਰਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਨਿਮਰਤ ਬੋਲੀ, ਮੈਂ ਹੁਣੇ ਤਿਆਰ ਹੋ ਕੇ ਆਉਂਦੀ ਹਾਂ ਅਜੇ, ਤੁਸੀਂ ਬੈਠੋ। ਨਿਮਰਤ ਦੀ ਮਾਂ ਨੇ ਦਮਾਦ ਜੀ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ। ਥੋੜ੍ਹੀ ਦੇਰ ਬਾਅਦ ਨਿਮਰਤ ਤਿਆਰ ਹੋ ਕੇ ਆ ਗਈ ਤੇ ਦੋਵੇਂ ਪਤੀ ਪਤਨੀ ਘੁੰਮਣ ਲਈ ਨਿਕਲ ਗਏ। ਅਜੇ ਬੋਲਿਆ, ਕਿੱਥੇ ਜਾਣਾ ਚਾਹੋਗੇ ਨਿਮਰਤ? ਨਿਮਰਤ ਬੋਲੀ, ਜਿੱਥੇ ਅਸੀਂ ਇੱਕ ਦੂਸਰੇ ਨੂੰ ਸਮਝ ਸਕੀਏ, ਇੱਕ ਦੂਜੇ ਨੂੰ ਆਪਣੀਆਂ ਗੱਲਾਂ ਦੱਸ ਸਕੀਏ, ਇੱਕ ਦੂਜੇ ਦੀਆਂ ਭਾਵਨਾਵਾਂ ਸਮਝ ਸਕੀਏ। ਅਜੇ ਕਾਰ ਵਿੱਚ ਨਿਮਰਤ ਨੂੰ ਬੋਲਿਆ, ਨਿਮਰਤ, ਕੱਲ੍ਹ ਤੂੰ ਘਰ ਨਹੀਂ ਸੀ ਤਾਂ ਮੈਨੂੰ ਤੇਰੀ ਬਹੁਤ ਯਾਦ ਆਈ। ਮੈਂ ਤੈਨੂੰ ਬਹੁਤ ਦਿਨਾਂ ਦਾ ਘੁਮਾਉਣ ਲਈ ਲੈ ਕੇ ਜਾਣਾ ਚਾਹੁੰਦਾ ਸੀ, ਪਰ ਬਜਟ ਸਾਥ ਨਹੀਂ ਦੇ ਰਿਹਾ ਸੀ। ਖਰਚ ਤੇ ਖਰਚ ਹੀ ਸਾਹਮਣੇ ਆ ਰਿਹਾ ਸੀ ਤੇ ਕੰਮ ਤੋਂ ਛੁੱਟੀ ਲੈਣ ਤੇ ਬੌਸ ਤੋਂ ਸ਼ਿਕਾਇਤ ਸੁਣਨ ਨੂੰ ਮਿਲਦੀ ਆ, ਉਹ ਅਲੱਗ। ਹੋ ਸਕੇ ਤਾਂ ਮੈਨੂੰ ਮਾਫ ਕਰ ਦੇਣਾ। ਨਿਮਰਤ ਬੋਲੀ, ਮੈਂ ਵੀ ਤੁਹਾਡੇ ਬਾਰੇ ਬਹੁਤ ਗਲਤ ਸੋਚਿਆ ਅਜੇ, ਮੈਨੂੰ ਵੀ ਮਾਫ ਕਰ ਦਿਓ। ਮੈਂ ਵੀ ਨੌਕਰੀ ਕਰਨਾ ਚਾਹੁੰਦੀ ਹਾਂ ਅਜੇ, ਤਾਂ ਕਿ ਮੈਂ ਤੇਰੀਆਂ ਜ਼ਿੰਮੇਵਾਰੀਆਂ ਵੰਡ ਸਕਾਂ। ਅਜੇ ਬੋਲਿਆ, ਨਿਮਰਤ, ਜੇ ਤੈਨੂੰ ਨੌਕਰੀ ਕਰਨਾ ਪਸੰਦ ਨਾ ਹੋਵੇ ਤਾਂ ਕੋਈ ਗੱਲ ਨਹੀਂ, ਮੈਂ ਘਰ ਨੂੰ ਇਹ ਇਕੱਲੇ ਹੀ ਮੈਨੇਜ ਕਰ ਸਕਦਾ ਹਾਂ। ਨਿਮਰਤ ਬੋਲੀ, ਅਜੇ ਮੇਰੀ ਇੰਨੀ ਪੜ੍ਹਾਈ ਲਿਖਾਈ ਕਰਨ ਦਾ ਕੀ ਫਾਇਦਾ ਜੇ ਮੈਂ ਤੇਰੇ ਪੈਸੇ ਕਮਾਉਣ ਵਿੱਚ ਮਦਦ ਨਾ ਕਰ ਸਕੀ। ਅਜੇ ਬੋਲਿਆ, ਮੈਂ ਜਾਣਦਾ ਹਾਂ ਨਿਮਰਤ ਕਿ ਤੈਨੂੰ ਘੁੰਮਣ ਫਿਰਨਾ ਬਹੁਤ ਪਸੰਦ ਆ ਤੇ ਸ਼ਾਇਦ ਤੈਨੂੰ ਇਹ ਲੱਗਣ ਲੱਗਾ ਆ ਕਿ ਮੈਂ ਆਪਣੀ ਤਨਖਾਹ ਨਾਲ ਤੇਰੇ ਸ਼ੌਂਕ ਪੂਰੇ ਨਹੀਂ ਕਰ ਪਾਊਂਗਾ, ਇਸੇ ਲਈ ਤੂੰ ਨੌਕਰੀ ਕਰਨਾ ਚਾਹੁੰਦੀ ਆ। ਨਿਮਰਤ ਬੋਲੀ, ਅਜੇ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ ਤਾਂ ਕਿ ਤੇਰੇ ਪਾਪਾ ਦੀਆਂ ਦਵਾਈਆਂ ਮੈਂ ਵੀ ਔਨਲਾਈਨ ਬੁੱਕ ਕਰਵਾ ਸਕਾਂ। ਤੇਰੇ ਭਰਾ ਤੇ ਭੈਣ ਦੀ ਫੀਸ ਜੇ ਇੱਕ ਦੋ ਵਾਰ ਮੈਂ ਦੇ ਦੇ ਵੀ ਦੇਵਾਂਗੀ ਤਾਂ ਮੈਂ ਕੰਗਾਲ ਨਹੀਂ ਹੋ ਜਾਵਾਂਗੀ। ਉਹ ਤੇ ਘਰ ਦਾ ਰਾਸ਼ਨ ਪਾਣੀ ਵੀ ਕਦੇ-ਕਦੇ ਮੇਰੇ ਪੈਸਿਆਂ ਦਾ ਆ ਜਾਵੇਗਾ, ਇਸੇ ਲਈ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ। ਹਾਂਜੀ, ਆਪਣੀ ਪਤਨੀ ਦੀਆਂ ਗੱਲਾਂ ਤੋਂ ਬਹੁਤ ਖੁਸ਼ ਸੀ। ਦੋਵੇਂ ਪਤੀ ਪਤਨੀ ਅੱਜ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਸੀ। ਨਿਮਰਤ ਵੀ ਹੁਣ ਨੌਕਰੀ ਕਰਦੀ ਆ ਤੇ ਪਤੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਆ। ਦੋਸਤੋ, ਨਾਲ ਘੁੰਮਣ ਫਿਰਨ ਜਾਂ ਨਾਲ ਸਮਾਂ ਬਿਤਾਉਣ ਦਾ ਨਾਮ ਪਿਆਰ ਨਹੀਂ ਹੁੰਦਾ। ਪਿਆਰ ਤਾਂ ਭਾਵਨਾਵਾਂ ਨੂੰ ਸਮਝਣ ਤੇ ਆਪਸੀ ਸਹਿਯੋਗ ਨਾਲ ਹੁੰਦਾ ਆ। ਜਿੱਥੇ ਇੱਕ ਦੂਸਰੇ ਦੀਆਂ ਭਾਵਨਾਵਾਂ ਦਾ ਸਨਮਾਨ ਕੀਤਾ ਜਾਵੇ, ਉਸ ਨੂੰ ਪਿਆਰ ਕਹਿੰਦੇ ਨੇ। ਇਸੇ ਲਈ ਆਪਣੇ ਪਾਰਟਨਰ ਦਾ ਹਮੇਸ਼ਾ ਸਹਿਯੋਗ ਕਰੋ ਤੇ ਉਸ ਦੀਆਂ ਭਾਵਨਾਵਾਂ ਨੂੰ ਸਮਝੋ, ਉਸੇ ਨੂੰ ਹੀ ਸੱਚਾ ਪਿਆਰ ਕਹਿੰਦੇ ਨੇ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।